ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਔਰ ਦੇਸ਼ ਵਿਦੇਸ਼ ਬੈਠੇ ਸਾਰੇ ਭੈਣ ਭਰਾਵਾਂ ਨੂੰ। ਸੋ ਜੀ, ਅੱਜ ਮੈਂ ਤੁਹਾਨੂੰ ਦੱਸਾਂਗਾ ਜੀ, ਆਪਾਂ ਲਾਈ ਸੀ ਮੇਥਰੇ ਦੀ ਫਸਲ ਔਰ ਆਪਾਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀ ਜਦੋਂ ਆਪਾਂ ਮੇਥਰਾ ਗੱਡਿਆ ਸੀ, ਔਰ ਆਪਾਂ ਦੱਸਾਂਗੇ ਜੀ। ਹੁਣ ਦੇਖੋ ਜੀ, ਆਪਣਾ ਮੇਥਰਾ ਹੋ ਗਿਆ ਜੀ 40 ਤੋਂ 45 ਦਿਨਾਂ ਦਾ, ਔਰ ਇਸ ਬਾਰੇ ਤੁਹਾਨੂੰ ਦੱਸਾਂਗਾ ਜੀ ਅੱਜ, ਔਰ ਮੰਡੀ ਵਿੱਚ ਕੀ ਰੇਟ ਚੱਲ ਰਿਹਾ ਔਰ ਇਸ ਦੀ ਖੇਤੀ ਬਾਰੇ ਦੱਸਾਂਗਾ ਜੀ ਤੁਹਾਨੂੰ। ਹਾਂਜੀ, ਇਹ ਆਪਣੇ ਜਿਹੜੀ ਮੇਥੇ ਦੀ ਫਸਲ ਹੈ ਜੀ, ਇਹ ਬਹੁਤ ਹੀ ਵਧੀਆ ਫਸਲ ਹੈ ਔਰ ਇਸ ਤੇ ਖਰਚਾ ਵੀ ਬਹੁਤ ਘੱਟ ਆਉਂਦਾ ਹੈ ਔਰ ਇਸ ਦਾ ਮੁਨਾਫਾ ਜਿਹੜਾ ਬਹੁਤ ਵੱਧ ਹੁੰਦਾ ਹੈ। ਜਿੱਦਾਂ ਕਿ ਹੁਣ ਆਪਣਾ ਸਿਆਲ ਚੱਲ ਗਿਆ ਹੈ ਔਰ ਇਸ ਦੀ ਜਿਹੜੀ ਆਮਦਨ ਹੈ ਬਹੁਤ ਵੱਧ ਹੈ ਔਰ ਮਤਲਬ ਜਿੱਦਾਂ ਜਿਹੜੀ ਇਹਦੀ ਡਿਮਾਂਡ ਵੀ ਮੰਡੀ ਵਿੱਚ ਬਹੁਤ ਜ਼ਿਆਦਾ ਹੈ ਔਰ ਮੰਡੀ ਵਿੱਚ ਇਸ ਦੀ ਡਿਮਾਂਡ ਵੀ ਬਹੁਤ ਜ਼ਿਆਦਾ ਹੈ ਔਰ ਜਿਹੜਾ ਪੂਰਾ ਆਪਣਾ ਪੂਰਾ ਸਿਆਲ ਹੈ ਜੀ, ਇਸ ਦਾ ਰੇਟ ਬਹੁਤ ਵਧੀਆ ਹੀ ਰਹਿੰਦਾ ਹੈ। ਔਰ ਦੂਸਰਾ ਨੰਬਰ, ਇਹ ਫਸਲ ਤੇ ਆਪਣਾ ਕੋਈ ਜ਼ਿਆਦਾ ਖਰਚਾ ਵੀ ਨਹੀਂ ਆਇਆ ਹੈਗਾ। ਜਿੱਦਾਂ ਕਿ ਆਪਾਂ ਆਪਣੇ ਖੇਤ ਨੂੰ ਚੰਗੀ ਤਰ੍ਹਾਂ ਵਾਹੀ ਕਰਕੇ ਔਰ ਉਸ ਵਿੱਚ ਆਪਾਂ ਜਿਹੜੇ ਨੀਚੇ ਆਪਾਂ ਪਾਇਆ ਸੀ ਇੱਕ ਡਾਈ ਵਗੈਰਾ, ਪੋਟਾਸ਼ ਹੋ ਗਿਆ ਔਰ ਰੂੜੀ ਦਾ ਮੱਲੜ, ਇਹ ਆਪਾਂ ਆਪਣੇ ਖੇਤ ਦੇ ਨੀਚੇ ਹੀ ਪਾਤਾ ਸੀ ਕਿਆਰਿਆਂ ਦੇ ਵਿੱਚ ਜੀ। ਔਰ ਉਸ ਤੋਂ ਬਾਅਦ ਆਪਾਂ ਆਪਣੇ ਖੇਤ ਵਿੱਚ ਆਪਣੇ ਇੱਦਾਂ ਕਿਆਰੇ ਪਾ ਕੇ ਔਰ ਉਸ ਤੋਂ ਬਾਅਦ ਆਪਾਂ ਕਿਆਰਿਆਂ ਵਿੱਚ ਪਤਲਾ ਪਤਲਾ ਪਾਣੀ ਛੱਡਤਾ ਸੀ। ਪਾਣੀ ਛੱਡਣ ਤੋਂ ਬਾਅਦ ਫਿਰ ਆਪਾਂ ਜਿਹੜਾ ਆਪਣਾ ਮੇਥਰੇ ਦਾ ਨਾ ਜੀ ਬੀਜ ਦਾ ਆਪਣਾ ਛੱਟਾ ਦੇਤਾ ਸੀ ਔਰ ਉਸ ਤੋਂ ਬਾਅਦ ਫਿਰ ਆਪਾਂ ਯਾਨੀ ਕਿ ਇਸ ਛੱਟਾ ਦਿੱਤਾ ਸੀ ਜੀ ਔਰ ਮੇਥਰੇ ਦਾ ਜਮਾਅ ਬਹੁਤ ਵਧੀਆ ਹੋਇਆ ਜੀ, ਦੇਖੋ ਜੀ। ਔਰ ਹੁਣ ਆਪਣਾ ਮੇਥਰਾ ਜੀ ਇਹ 40 ਤੋਂ 42 ਦਿਨਾਂ ਦਾ ਹੋ ਗਿਆ ਜੀ ਔਰ ਆਪਾਂ ਇਹਦੀ ਕਟਾਈ ਸ਼ੁਰੂ ਕੀਤੀ ਹੈ ਔਰ ਗੁੱਛੀਆਂ ਵਗੈਰਾ ਬੰਨ੍ਹ ਕੇ ਆਪਾਂ ਮੰਡੀ ਵਿੱਚ ਆਪਾਂ ਲੈ ਕੇ ਜਾਣਾ ਜੀ। ਔਰ ਇਸ ਵਿੱਚ ਮੰਡੀ ਵਿੱਚ ਜਾਂ ਆਪਾਂ ਨੂੰ ਰੇਟ ਇਸ ਦਾ ਜਾਂ ਮੇਥਰੇ ਦਾ ਰੇਟ ਹੈ, ਇਹ ਆਪਾਂ ਨੂੰ 50 ਤੋਂ 60 ਰੁਪਏ ਕਿਲੋ ਮਿਲ ਰਿਹਾ ਹੈ ਔਰ ਇਹ ਸਾਰਾ ਸਿਆਲ ਇਸ ਦਾ ਰੇਟ ਬਹੁਤ ਹੀ ਵਧੀਆ ਰਹਿਣਾ ਹੈ। ਔਰ ਇਸ ਤਰ੍ਹਾਂ, ਹਾਂਜੀ, ਇਸ ਤਰ੍ਹਾਂ ਜੀ ਆਪਾਂ ਆਪਣੇ ਖੇਤਾਂ ਵਿੱਚ ਜੀ ਥੋੜ੍ਹੀ ਥੋੜ੍ਹੀਆਂ ਸਾਰੀਆਂ ਹੀ ਸਬਜ਼ੀਆਂ ਲਗਾਈਆਂ ਨੇ ਔਰ ਇਸ ਤਰ੍ਹਾਂ ਆਪਾਂ ਆਪਣੇ ਖੇਤਾਂ ਵਿੱਚ ਜੋ ਵੀ ਆਪਣੀ ਮਿਹਨਤ ਕਰ ਰਹੇ ਹਾਂ ਔਰ ਆਪਾਂ ਸਬਜ਼ੀਆਂ ਵਗੈਰਾ ਸਾਰੀਆਂ ਲਾਈਆਂ ਨੇ ਔਰ ਇੱਦਾਂ ਆਪਣਾ ਘਰ ਦਾ ਖਰਚਾ ਚੱਲਦਾ ਹੈ ਔਰ ਖੇਤੀਬਾੜੀ ਦਾ ਜੋ ਵੀ ਫਸਲ ਵਗੈਰਾ ਦਾ ਹੋਰ ਵੀ ਸਾਰਾ ਖਰਚਾ ਸਬਜ਼ੀ ਵਿੱਚੋਂ ਨਿਕਲਦਾ ਹੈ ਔਰ ਇਸ ਤਰ੍ਹਾਂ ਆਪਾਂ ਆਪਣੀ ਮਿਹਨਤ ਕਰ ਰਹੇ ਹਾਂ ਘਰੇ ਹੀ। ਔਰ ਜੇ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ, ਸਾਡੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਹੋਰ ਤੁਹਾਡੇ ਤੇ ਚੰਗੀ ਜਾਣਕਾਰੀ ਲੈ ਕੇ ਆ ਸਕੀਏ। ਧੰਨਵਾਦ ਜੀ।